ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਨਮਸਕਾਰ, ਨਮਸਤੇ, ਅਸਲਾਮ ਵਾਲੇਕੁਮ ਸਾਰੇ ਦੋਸਤਾਂ ਨੂੰ। ਹੋਰ ਸਾਰੇ ਠੀਕ ਠਾਕ ਵੀਰੇ? ਅੱਛਾ, ਇੱਕ ਦੋ ਸੱਚੀਆਂ ਗੱਲਾਂ ਤੇ ਸੁਣੋ ਵੀਰੇ। ਉਹ ਜੇਲ੍ਹਾਂ ਠਾਣੇ ਕੋਟ ਕਚਹਿਰੀ ਹਸਪਤਾਲਾਂ ਚੋਂ ਰੱਬ ਬਚਾਈ ਰੱਖੇ, ਘਰ ਨੂੰ ਖੁੰਗਲ ਕਰ ਦਿੰਦੇ। ਨਸ਼ਾ, ਬਿਮਾਰੀ, ਔਰਤ ਮਾੜੀ, ਮਾੜਾ ਸਮਾਂ ਮਿੱਤਰੋ, ਓਏ ਬੁਰੀਆਂ ਬਹੁਤ ਬਲਾਵਾਂ ਕਰਜ਼ੇ ਥੱਲੇ ਮੜ੍ਹ ਦਿੰਦੇ। ਮਰੇ ਮੁੱਕਰੇ ਵਹਿਮ ਹੈ ਇਸ ਦਾ ਹੱਲ ਕੋਈ ਮਿਲਿਆ ਨਾ ਬਈ, ਨਹੀਂ ਤਾਂ ਹੁਣ ਨੂੰ ਆਪਾਂ ਖਾਲੀ ਥਾਂ ਵੀ ਭਰ ਦਿੰਦੇ, ਨਹੀਂ ਤਾਂ ਹੁਣ ਨੂੰ ਆਪਾਂ ਖਾਲੀ ਥਾਂ ਵੀ ਭਰ ਦਿੰਦੇ। ਸਮੁੰਦਰਾਂ ਦੇ ਪਾਣੀ ਕਦੇ ਸੁੱਕਦੇ ਨਹੀਂ ਹੁੰਦੇ, ਤੇ ਕਾੜ੍ਹਨੀ ਚੋਂ ਜਾਵੇ ਧੰਦਿਆਈ ਨਾ। ਸਰ੍ਹੋਂ ਦੇ ਤੇਲ ਬਿਨਾਂ ਅਚਾਰ ਨਹੀਂ ਪੈਂਦਾ ਚੰਗਾ, ਤੇ ਵੱਖ ਕਦੇ ਹੁੰਦੀ ਪਰਛਾਈ ਨਾ। ਉਹ ਦੁਨੀਆ ਤੇ ਹੁੰਦੇ ਨਹੀਂ ਦਿਮਾਗ ਇੱਕੋ ਜਿਹੇ, ਤੇ ਜ਼ੋਰ ਦੀ ਨਾ ਹੁੰਦੀ ਅਜ਼ਮਾਇਸ਼ ਬਈ। ਖਾਸ ਮਹਿਮਾਨ ਦੀ ਵਿਆਹ ਲੱਗੇ ਖਾੜੇ ਵਿੱਚ ਪੂਰੀ ਹੁੰਦੀ ਆ ਫਰਮਾਇਸ਼ ਬਈ। ਜੰਮਦੀਆਂ ਸੂਲਾਂ ਦੇ ਆ ਮੂੰਹ ਤਿੱਖੇ ਹੁੰਦੇ, ਪਹਾੜੀ ਕਿੱਕਰ ਕੰਡੇ ਦੀ ਭੈੜੀ ਪੀੜ ਆ। ਉਹ ਜੰਗਲਾਂ ਦੇ ਜੰਗਲ ਤਬਾਹ ਕਰ ਦਿੰਦੀ 1.5 ਇੰਚ ਦੀ ਛੋਟੀ ਜਿਹੀ ਇੱਕ ਤੀਲ ਐ, 1.5 ਇੰਚ ਦੀ ਛੋਟੀ ਜਿਹੀ ਇੱਕ ਤੀਲ ਐ। Thank you, ਫਿਰ ਮਿਲਦੇ ਹਾਂ ਜੀ, ਸਤਿ ਸ੍ਰੀ ਅਕਾਲ।